ਤੁਸੀਂ ਦੋ ਸੌ ਰੁਪਏ ਸੂਟ ਅੱਜ ਲਓ, ਪੈਸੇ ਸਾਲ ਨੂੰ ਦੋ, ਉਸ ਤੋਂ ਬਾਅਦ ਕੱਪੜਾ ਨਾ ਵਿਕੇ ਵਾਪਸੀ ਅਸੀਂ ਲਾਂਗੇ।
ਹਾਂਜੀ, ਕਿਸ਼ਤਾਂ ਤੇ।
ਸਟਾਕ ਦੇਖ ਲਓ, ਕੋਈ ਡਿਜ਼ਾਈਨ ਕੋਈ ਬੰਡਲ ਹੱਥ ਲਾ ਲਓ। ਇਦਾਂ ਦੇ ਬ੍ਰਾਂਡਡ ਮਾਲ ਕਲਕੱਤੇ ਦੇ ਸੂਟ ਥੈਲਿਆਂ ਦੇ ਥੈਲੇ ਭਰ ਕੇ ਆਉਂਦੇ ਆ। ਦੇਖੋ ਸਟਾਕ ਗੰਗਾ ਦੇ ਬ੍ਰਾਂਡ, ਆਹ ਦੇਖੋ ਜੈਪੁਰ ਦਾ ਸਟਾਕ।
ਹਾਂਜੀ ਜੀ ਜੀ
ਆ ਚੀਜ਼ਾਂ ਦੇਖ ਲਓ, ਕੋਈ ਦੋ ਚਾਰ ਸੂਟ ਲੈ ਕੇ ਆਪਾਂ ਹੋਲਸੇਲ ਦਾ ਕੰਮ ਨਹੀਂ ਕਰਦੇ। ਇੱਕ ਇੱਕ ਨਾਲ ਦਾ ਸੌ ਸੌ ਦੋ ਦੋ ਸੌ ਸੂਟ ਦਾ ਆਮ ਪਿਆ ਜੀ। ਤੁਸੀਂ ਕੱਪੜਾ ਕਿੰਨਾ ਲੈਣਾ ਉਹ ਦੱਸੋ ਤੁਸੀਂ। ਵੈਲਵਟ ਦਾ ਸੂਟ ਮੈਚਿੰਗ ਭਾਜੀ ਦੋ ਸੌ ਰੁਪਏ ਦਾ, ਨਾਲੇ ਚੈਲੰਜ ਨਾ ਵੀ ਕਿਆ ਵਾਪਸੀ।
ਅੱਠ ਸੌ ਦਾ ਕਿ ਹਜ਼ਾਰ ਦਾ? ਗਰਮ ਸੂਟ
ਗਰਮ ਸੂਟ ਦੋ ਸੌ ਰੁਪਏ ਦਾ, ਰਾਜਾ ਰਾਣੀ ਵਾਲਾ ਵੀ ਵੈਲਵਟ ਦਾ ਸੂਟ ਦੋ ਸੌ ਰੁਪਏ ਦਾ। ਐਦਾਂ ਦੇ ਬ੍ਰਾਂਡਡ ਪੀਸ ਨਾ ਮਸਲੀਨ ਦੇ ਬਾਈ ਜੀ ਚਾਰ ਚਾਰ ਸੌ ਰੁਪਏ ਕਰਤੇ ਆ।
ਲਓ। ਹਾਂਜੀ,
ਗੱਲਾਂ ਨਹੀਂ ਕਰਦੇ, ਵੱਡਾ ਫੇਰਾ ਦਿੰਨੇ ਆ।
ਜਿੰਨਾ ਵਿਕ ਗਿਆ ਪ੍ਰੋਫਿਟ ਸਾਰਾ ਤੁਹਾਡਾ, ਨਹੀਂ ਵਿਕਿਆ ਬਾਬੇ ਦੀ ਹੱਟੀ ਨੂੰ ਵਾਪਸ ਕਰ ਜਿਓ।
ਆਹ ਦੇਖੋ, ਆਹ ਚੀਜ਼ ਦੇਖੋ, ਪਿਓਰ ਔਰਗੈਂਜ਼ਾ ਦਾ ਸੂਟ, ਉਹ ਵੀ ਡਿਜੀਟਲ।
ਹਾਂਜੀ,
ਠੀਕ ਹੈ ਜੀ, ਐਦਾਂ ਦਾ ਪੀਸ ਨਾਲ ਦੁਪੱਟਾ, ਰੰਗ ਚਾਰ, ਰੇਟਾਂ ਦਾ ਧਮਾਕਾ, ਸਾਢੇ ਚਾਰ ਸੌ ਰੁਪਏ ਦਾ ਸੂਟ ਭਾਜੀ।
ਲਓ, ਜਿਹੜੇ ਬਾਰਾਂ ਬਾਰਾਂ ਸੌ ਤੇਰਾਂ ਤੇਰਾਂ ਸੌ ਦਾ ਸੂਟ ਇੱਕ, ਇੱਥੇ ਛੇ ਸੌ ਸਾਢੇ ਛੇ ਸੌ।
ਮੈਂ ਤਾਂ ਬਾਈ ਇੱਕੋ ਤੀਹ ਨਵੰਬਰ ਤੱਕ ਵੱਡਾ ਫੇਰਾ, ਐਦਾਂ ਦਾ ਸੂਟ, ਐਦਾਂ ਦੁਪੱਟਾ ਸਾਢੇ ਛੇ ਸੌ ਰੁਪਏ ਕਰਤਾ।
ਹਾਂਜੀ ਹਾਂਜੀ,
ਮਸਲੀਨ ਦਾ ਸੂਟ ਤਿੰਨ ਤਿੰਨ ਸੌ ਰੁਪਏ।
ਆਹ ਵਾਲਾ ਸੂਟ
ਉਹ ਆਹੀ ਦਾ ਦੁਕਾਨਦਾਰ ਪੰਦਰਾਂ ਸੌ ਦੇ ਤਿੰਨ ਦੇਈ ਜਾਂਦੇ ਆ ਤੇ ਕੋਈ ਹਜ਼ਾਰ ਦੇ ਦੋ ਦੇਈ ਜਾਂਦੇ ਆ। ਆਹੀ ਕਰਤੇ ਆ ਤਿੰਨ ਤਿੰਨ ਸੌ।
ਤਿੰਨ ਤਿੰਨ ਸੌ ਰੁਪਏ ਚ। ਆਹ ਦੇਖੋ ਜੀ, ਫੇਮਸ ਸੂਟ ਰਾਜਾ ਰਾਣੀ, ਬਾਜ਼ਾਰ ਦੇ ਵਿੱਚ ਦੋ ਦੋ ਹਜ਼ਾਰ ਤੇ ਬਾਬੇ ਦੀ ਹੱਟੀ ਦੇ ਸੱਤ ਸੱਤ ਸੌ ਰੁਪਏ ਚ ਲੈ ਜਾਓ ਰਾਜਾ ਰਾਣੀ ਵੀ।
ਆਹ ਦੇਖੋ ਪੀਸ ਇੱਕ ਤੋਂ ਇੱਕ ਜਲਵਾ, ਪਿਓਰ ਗਲਾਸ ਦੇ ਹੈਵੀ ਸੂਟ ਭਾਜੀ, ਨਾ ਬਾਰਾਂ ਸੌ ਨਾ ਪੰਦਰਾਂ ਸੌ, ਛੇ ਸੌ ਰੁਪਏ ਦਾ ਸੂਟ
ਅਠਾਰਾਂ ਸੌ ਪੰਜਾਹ ਰੁਪਏ ਦਾ ਵਿਕਦਾ ਜਲੰਧਰ ਦੇ ਵਿੱਚ ਇੱਕ ਦੁਕਾਨ ਤੇ ਡੰਮੀ ਤੇ ਲੱਗ ਕੇ ਇਹ ਪੀਸ।
ਭਾਜੀ, ਪੰਦਰਾਂ ਸੌ ਰੁਪਿਆ।
ਇਹ ਵੀ ਅੱਠ ਸੌ ਰੁਪਏ ਚੱਕੋ, ਰੰਗ ਇਹਦੇ ਵਿੱਚ ਤੁਹਾਨੂੰ ਕਾਫੀ ਮਿਲ ਜਾਣੇ ਆ।
ਆਹ ਤੇ ਦੇਖ ਲਓ, ਅੱਠ ਅੱਠ ਸੌ ਰੁਪਏ ਕਰਤੇ ਆ। ਓਪਨ ਚੈਲੰਜ, ਓਪਨ ਧਮਾਕਾ, ਹਜ਼ਾਰ ਰੁਪਏ ਦਾ ਸੂਟ,
ਹਾਂਜੀ, ਲਓ ਤਾਂ ਕਿਸੇ ਨੇ ਦੇਣਾ ਹੀ ਨਹੀਂ ਤੁਹਾਨੂੰ। ਇੱਥੇ ਆ ਜਾਓ, ਵੈਲਵਟ ਦੇ ਸੂਟ ਹੈਵੀ ਡਿਜ਼ਾਈਨਰ ਹਜ਼ਾਰ ਹਜ਼ਾਰ ਰੁਪਏ ਚ ਲੈ ਜਾਓ।
ਅਠਾਰਾਂ ਸੌ ਦੋ ਦੋ ਹਜ਼ਾਰ ਵਾਲੇ ਸੂਟ ਹਜ਼ਾਰ ਹਜ਼ਾਰ ਰੁਪਏ ਕਰਤੇ ਆ। ਬਰਬਰੀ ਦਾ ਕੱਪੜਾ ਆ ਗਿਆ, ਨਾ ਪੰਦਰਾਂ ਸੌ ਨਾ ਦੋ ਹਜ਼ਾਰ, ਵੱਡਾ ਫੇਰਾ। ਆ ਲਓ ਜੀ ਪੰਜ ਸੌ ਰੁਪਏ ਦਾ ਸੂਟ। ਮੈਂ ਕਿਹਾ ਜੀ ਆਹ ਸੂਟ ਜਿੱਥੇ ਮਰਜ਼ੀ ਟਰਾਈ ਕਰ ਲੈਣਾ, ਫਿਰ ਅੱਠ ਹਜ਼ਾਰ ਸੱਤ ਹਜ਼ਾਰ। ਉਹ ਬਾਜ਼ਾਰਾਂ ਦੀ ਲੁੱਟ ਤੋਂ ਸਹੀ ਵਾਲਾ ਕਹਿੰਦਾ ਬਚ ਜਾਓ, ਪੱਚੀ ਸੌ ਦਾ ਬਾਬੇ ਰੇਟ ਤੋਂ ਲੈ।
ਤੁਸੀਂ ਚੈੱਕ ਕਰ ਲਓ, ਜਿਹੜੇ ਵੱਡੇ ਵੱਡੇ ਸ਼ੋਰੂਮਾਂ ਜਾ ਕੇ ਪੈਂਹਠ ਪੈਂਹਠ ਸੌ ਦੇ ਸੂਟ ਲੈਂਦੇ ਹੋ, ਲੈ ਜਾਓ ਪੱਚੀ ਪੱਚੀ ਸੌ ਚ।
ਗਰੰਟੀ ਨਾਲ ਓਪਨ ਧਮਾਕਾ, ਇਹਨਾਂ ਦਾ ਹੈਵੀ ਸ਼ਿਮਰ ਦਾ ਸੂਟ, ਉਹ ਵੀ ਪਿਓਰ ਚ ਦੇਸੀ ਘਿਓ।
ਹਾਂਜੀ,
ਆ ਲਓ ਚੱਕੋ ਪੱਚੀ ਸੌ।
ਚਲੋ ਜੀ, ਬਾਬੇ ਦੀ ਹੱਟੀ, ਬਾਬੇ ਦੀ ਹੱਟੀ ਤੇ ਬਾਬੇ ਦੀ ਹੱਟੀ, ਜਿੱਥੇ ਲੋਕਾਂ ਦੇ ਹੁੰਦੇ ਫਾਇਦੇ। ਚਾਹੇ ਤੁਸੀਂ ਕਰਨਾ ਨਵਾਂ ਕੰਮ ਸ਼ੁਰੂ, ਚਾਹੇ ਤੁਸੀਂ ਰੀਸੇਲਰ, ਚਾਹੇ ਤੁਸੀਂ ਦੁਕਾਨਦਾਰ, ਸਾਰਿਆਂ ਦੇ ਵੱਡੇ ਫਾਇਦੇ। ਹੁਣ ਰੇਟ ਤੁਸੀਂ ਸੁਣ ਲਿਓ। ਦੇਖੋ, ਚਾਹੇ ਤੁਸੀਂ ਵਿਆਹ ਸ਼ਾਦੀ ਦਾਜ ਦੇ ਕੱਪੜਾ ਉੱਥੇ ਹੀ ਫਾਇਦੇ ਕਰ ਦੇਣੇ ਆ। ਚਾਰੇ ਹੀ ਪਾਸੇ ਰੌਲੇ ਪੈ ਗਏ, ਕਹਿੰਦੇ ਬਾਬਾ ਬਾਬਾ ਬਾਬਾ, ਰੌਲਾ ਕਿਹੜਾ ਇੰਨਾ ਬਾਬੇ ਦਾ ਪਿਆ ਆ?
ਉਹ ਭਾਜੀ ਭੈਣਾਂ ਭਰਾਵਾਂ ਨੂੰ ਤਾਂ ਵੱਡਾ ਫੇਰਾ, ਬਾਬਾ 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 ਉਹਨਾਂ ਦਾ ਭਰਾ ਲੱਖਾਂ ਦਾ ਫੇਰਾ ਕਰਨ ਆ ਗਿਆ। ਕਿੱਦਾਂ ਲੱਖਾਂ ਦਾ ਫੇਰਾ? ਹੁਣ ਮੈਂ ਸੂਟ ਦਿਖਾਉਣ ਲੱਗਾ, ਰੇਟਾਂ ਦੀ ਪੰਜਾਬੀ ਚ ਬੋਲਤੀ ਬੰਦ ਹੋਣੀ ਅੱਜ।
ਹਾਂਜੀ,
ਤੇ ਮੇਰੀਆਂ ਭੈਣਾਂ ਨੇ ਕਹਿਣਾ ਆਹ ਕੀ ਕਰਤਾ ਰੇਟ।
ਦਿਖਾਓ।
ਆਹ ਪੀਸ ਦੇਖ ਲਓ, ਤੁਹਾਡੇ ਸਾਹਮਣੇ ਰੱਖਦਾ ਮੈਂ, ਜਿਹਨੂੰ ਕਹਿੰਦੇ ਪਿਓਰ ਦੇਸੀ ਘਿਓ।
ਹਾਂਜੀ, ਤੁਸੀਂ ਪਹਿਲਾਂ ਹੀ ਅੱਠ ਅੱਠ ਹਜ਼ਾਰ ਦੇ ਸੂਟ ਨਾ ਖੋਲੋ, ਮੈਨੂੰ ਥੱਲੇ ਸ਼ੁਰੂ ਕਰੋ।
ਆ ਪੀਸ ਦੇਖ ਲਓ ਨੇੜੇ ਕਰਕੇ, ਹੈਂਡ ਵਰਕ ਨਾਲ ਲੱਦਿਆ ਹੋਇਆ, ਠੀਕ ਹੈ, ਹੈਂਡ ਵਰਕ ਕੀਤਾ ਹੋਇਆ, ਹੈਂਡ ਵਰਕ।
ਹਾਂਜੀ ਹਾਂਜੀ
ਆ ਦੇਖੋ ਦੁਪੱਟਾ ਨਾਲ ਫੁੱਲ ਸਾਈਜ਼ ਹੈ, ਖੁੱਲਾ ਡੁੱਲਾ ਸਾਈਜ਼, ਐਦਾਂ ਦੇ ਕਲਰ ਬਈ।
ਜੀ, ਖੁੱਲਾ ਡੁੱਲਾ ਸਾਈਜ਼।
ਚਾਰ ਦਿਨ ਵੱਡਾ ਫਾਇਦਾ ਆ, ਵੱਡਾ ਫਾਇਦਾ। ਐਦਾਂ ਦਾ ਸੂਟ ਪੂਰੇ ਪੰਜਾਬ ਦੀ ਗਰੰਟੀ, ਰੇਟਾਂ ਦੇ ਧਮਾਕੇ।
ਹਾਂਜੀ ਜੀ ਹਾਂਜੀ,
ਮੈਂ ਕਿਹਾ ਜੀ ਆਹ ਸੂਟ ਜਿੱਥੇ ਮਰਜ਼ੀ ਟਰਾਈ ਕਰ ਲੈਣਾ, ਫਿਰ ਅੱਠ ਹਜ਼ਾਰ ਸੱਤ ਹਜ਼ਾਰ ਉਹ ਬਾਜ਼ਾਰਾਂ ਦੀ ਲੁੱਟ ਤੋਂ ਸਹੀ ਵਾਲਾ ਕਹਿੰਦਾ ਬਚ ਜਾਓ, ਪੱਚੀ ਸੌ ਦਾ ਬਾਬੇ ਰੇਟ ਤੋਂ ਲੈ ਜਾਓ।
ਪੱਚੀ ਸੌ ਰੁਪਏ ਦਾ ਸੂਟ ਆਹ।
ਆਹ ਪੀਸ ਦੇਖ ਲਓ ਨੇੜੇ ਕਰਕੇ।
ਦੇਖੋ, ਚਾਰ ਦਿਨ ਦੀ ਵੱਡੀ ਸੇਲ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਆ ਜਾਓ, ਇਦਾਂ ਦੇ ਭਾਰੇ ਭਾਰੇ ਸੂਟ ਚੌਗਣੇ ਚੌਗਣੇ ਘੱਟ ਰੇਟਾਂ ਤੇ ਲੈ ਜਾਓ।
ਮੈਂ ਤੁਹਾਨੂੰ ਜਿਹੜਾ ਰੇਟ ਦੱਸ ਰਿਹਾ ਨਾ ਜੀ, ਇਹ ਇਸੇ ਕਰਕੇ ਤਾਂ ਰਸ਼ ਪੈਂਦਾ। ਫਿਰ ਤੁਹਾਨੂੰ ਪਤਾ ਦੁਕਾਨਦਾਰ ਵੀ ਕੀ ਕਹਿੰਦੇ ਆ।
ਹਾਂਜੀ ਹਾਂਜੀ,
ਐਦਾਂ ਦੇ ਪੀਸ ਆ, ਦੇਖ ਪੀਸ ਬਾਈ, ਪੀਸ ਦੇਖ ਲੈ ਨੇੜੇ ਕਰਕੇ ਤੱਗੜ ਸਾਹਿਬ
ਇਹਦਾ ਪੂਰਾ ਟੌਪ ਦਾ ਲਗਜ਼ਰੀ ਚੀਜ਼ਾਂ, ਜਿਹਨੇ ਦਾਜਬਰੀ ਦੇ ਲੈਣ ਕਰਨਾ, ਵੱਡੇ ਵੱਡੇ ਸ਼ੋਰੂਮਾਂ ਜਾ ਕੇ ਲੁੱਟਾਂ ਕਰਾਉਂਦੇ ਉਹ।
ਹੈ ਬਾਈ। ਇੱਕੋ ਗੱਲ, ਲੇਟ ਨਾ ਹੋ ਜਾਣਾ, ਲੈ ਜਾਓ ਪੱਚੀ ਸੌ ਰੁਪਏ ਦਾ ਬਾਬੇ ਦੀ ਹੱਟੀ ਤੇ, ਨਾ ਪੰਜ ਹਜ਼ਾਰ ਨਾ ਛੇ ਹਜ਼ਾਰ ਨਾ ਸੱਤ ਹਜ਼ਾਰ। ਇਹ ਦੁਕਾਨਦਾਰਾਂ ਦੀਆਂ ਰੇਟਾਂ ਦੀਆਂ ਆਪਾਂ ਓਪਨ ਚੈਲੰਜ ਨਾਲ ਰੇਟ ਕੱਢਦੇ ਆ।
ਹਾਂਜੀ
ਦੇਖ ਲਓ ਹੁਣ ਮੈਂ ਕੀ ਕਮਾ ਹੁਣ ਇਸ ਤੋਂ ਉੱਪਰ ਦਾ ਬਸ ਫਿਰ। ਆਹ ਦੇਖੋ ਪਿਓਰ ਓਰੀਜਨਲ ਗਲਾਸ ਦਾ ਸੂਟ, ਕੰਮ ਦੇਖੋ ਕੀਤਾ ਹੋਇਆ ਬਾਈ ਜੀ ਹੈ।
ਹਾਂਜੀ
ਹੁਣ ਐਦਾਂ ਦਾ ਸੂਟ ਹੋਵੇ ਤੇ ਐਦਾਂ ਦਾ ਜਦੋਂ ਦੁਪੱਟਾ ਹੋਵੇ ਤੇ ਦੁਕਾਨਦਾਰ ਮੰਗਦਾ ਹੋਵੇ ਪੈਂਹਠ ਸੌ, ਉਹ ਵੀ ਹੈਂਡ ਵਰਕ ਦੇ ਨਾਲ ਫੋਰ ਸਾਈਡ, ਤੇ ਇੱਥੇ ਮਿਲ ਜੇ ਪੱਚੀ ਸੌ।
ਹਾਂਜੀ ਹਾਂਜੀ ਜੀ। ਸੋ ਤੁਸੀਂ ਚੈੱਕ ਕਰ ਲਓ, ਜਿਹੜੇ ਵੱਡੇ ਵੱਡੇ ਸ਼ੋਰੂਮਾਂ ਜਾ ਕੇ ਪੈਂਹਠ ਪੈਂਹਠ ਸੌ ਦੇ ਸੂਟ ਲੈਂਦੇ ਹੋ, ਲੈ ਜਾਓ ਪੱਚੀ ਪੱਚੀ ਸੌ ਚ।
ਆ ਦੇਖ ਲਓ ਪੱਚੀ ਪੱਚੀ ਸੌ ਤੋਹਫੇ ਪਾਤੇ ਤੋਹਫੇ।
ਪੈਂਹਠ ਪੈਂਹਠ ਸੌ ਵਾਲੇ ਸੂਟ ਪੱਚੀ ਪੱਚੀ ਸੌ ਦੇ ਰਹੇ ਆ। ਲੁੱਟਾਂ ਨਾ ਕਰਾਓ ਡੰਮੀਆਂ ਦੇ ਲਾ ਕੇ ਸੂਟਾਂ ਦੇ, ਆਪਣਾ ਨੁਕਸਾਨ ਨਾ ਕਰਾਓ, ਬਾਬੇ ਦੀ ਹੱਟੀ ਤੇ ਆ ਜਾਓ।
ਆ ਦੇਖੋ ਪੀਸ ਭਾਜੀ, ਗਰੰਟੀ ਨਾਲ ਓਪਨ ਧਮਾਕਾ, ਇੰਨਾ ਦਾ ਹੈਵੀ ਸ਼ਿਮਰ ਦਾ ਸੂਟ, ਉਹ ਵੀ ਪਿਓਰ ਚ ਦੇਸੀ ਘਿਓ।
ਹਾਂਜੀ
ਆ ਲੋ ਰੰਗ ਦੇਖ ਲਓ ਤੋਹਫੇ, ਮਤਲਬ ਰੂਹ ਖੁਸ਼ ਹੋਣ ਵਾਲੇ ਸੂਟ ਹੈ।
ਹਾਂਜੀ,
ਚੱਕੋ ਪੱਚੀ ਸੌ।
ਇਹ ਵੀ ਪੱਚੀ ਸੌ, ਇਹ ਤਾਂ ਉਦੋਂ ਭਾਰਾ ਡਿਜ਼ਾਈਨ ਹੋ ਗਿਆ ਤੁਸੀਂ ਇਹ।
ਮੈਂ ਭਾਜੀ ਸਿਰਫ ਤੁਹਾਨੂੰ ਇਹ ਰੇਟ ਤਾਂ ਦੱਸ ਰਿਹਾ ਵੀ ਭੈਣਾਂ ਭਰਾਵਾਂ ਨੂੰ ਇਹ ਚੀਜ਼ ਦਾ ਪਤਾ ਹੋਵੇ ਵੀ ਕਿਤੇ ਜਾਣ ਦਾ ਕੋਈ ਫਾਇਦਾ ਨਹੀਂ, ਬਾਬੇ ਦੀ ਹੱਟੀ ਤੇ ਜਾਣ ਦਾ ਫਾਇਦਾ।
ਹਾਂਜੀ ਹਾਂਜੀ
ਐਦਾਂ ਦੇ ਸੂਟ ਦੇਖੋ ਤਾਂ ਜਰਾ, ਆ ਕੰਮ ਦੇਖੋ, ਆ ਫੋਰ ਸਾਈਡ ਦੁਪੱਟਿਆਂ ਨਾਲ ਸੂਟ ਨੇ ਪੰਜ ਪੰਜ ਛੇ ਛੇ ਹਜ਼ਾਰ ਰੁਪਏ ਵਾਲੇ।
ਹਾਂਜੀ ਜੀ ਹਾਂ।
ਐਦਾਂ ਦੇ ਫੁੱਲ ਸੈੱਟ ਢਾਈ ਢਾਈ ਮੀਟਰ ਦੇ ਦੁਪੱਟੇ, ਉਹ ਵੀ ਚਲਾਉਂਦੇ। ਰੇਟ ਕੀ ਹੈ? ਪੱਚੀ ਸੌ।
ਸੋ ਤੁਸੀਂ ਇਹ ਚੈੱਕ ਕਰੋ, ਕੱਪੜਾ ਹਰ ਤਰ੍ਹਾਂ ਦਾ, ਚਾਹੇ ਤੁਸੀਂ ਔਰਗੈਂਜ਼ਾ ਸ਼ਿਮਰ ਲੈਣਾ, ਕਰੇਬ ਲੈਣੀ, ਜਿਹੜਾ ਮਰਜ਼ੀ ਲੈ ਜਾਓ, ਪਰ ਪੈਂਹਠ ਪੈਂਹਠ ਸੌ ਰੁਪਈਆ ਨਾ ਖਰਚੋ, ਪੱਚੀ ਪੱਚੀ ਸੌ ਦੇ ਰਹੇ ਆ, ਪੱਚੀ ਪੱਚੀ ਸੌ ਦੇ ਵਿੱਚ।
ਕਿੱਦਾਂ ਦੀਆਂ ਚੀਜ਼ਾਂ ਲੱਗੀਆਂ ਜੀ।
ਮੈਂ ਕਿਹਾ ਬੋਲ ਬੋਲ ਦੇ ਬੱਚੇ।
ਹੁਣ ਭਾਜੀ ਅਸੀਂ ਕਰਦੇ ਆ ਹੋਲਸੇਲ ਦਾ ਕੰਮ, ਦੁਕਾਨਦਾਰ ਇਹੀ ਡਿਜ਼ਾਈਨ ਵੱਖਰਾ ਵੱਖਰਾ ਰੇਟ ਤੇ ਮਹਿੰਗਾ ਕਰਕੇ ਵੇਚ ਜਾਂਦੇ ਆ ਤੇ ਭੈਣ ਭਰਾ ਲੈ ਲੈਂਦੇ ਆ।
ਹਾਂਜੀ। ਹਾਂਜੀ ਜੀ।
ਹੁਣ ਐਦਾਂ ਦਾ ਪੀਸ ਜਿਹੜਾ ਛੇ ਸੱਤ ਹਜ਼ਾਰ ਰੁਪਏ ਨੂੰ ਆ, ਵੀ ਪੱਚੀ ਸੌ ਹੀ ਆ। ਹੁਣ ਤੁਸੀਂ ਦੱਸੋ ਵੀ ਕੱਪੜਾ ਕਿੰਨਾ ਸਸਤਾ ਆ, ਕਿੰਨੇ ਘੈਂਟ ਡਿਜ਼ਾਈਨ ਆ, ਰੇਟਾਂ ਦੇ ਵੱਡੇ ਫਾਇਦੇ ਆ, ਫੁੱਲ ਧਮਾਕੇ ਆ।
ਜੀ ਹਾਂਜੀ ਹਾਂ।
ਰੇਟ ਇਹਦਾ ਵੀ ਪੱਚੀ ਸੌ।
ਦੇਖੋ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਚਾਰ ਦਿਨ ਜਿਹਨੇ ਵਿਆਹ ਸ਼ਾਦੀ ਦਾ ਦਾਜ ਵੀਰ ਦਾ ਕੱਪੜਾ ਲੈਣਾ, ਦੇਣ ਲੈਣ ਕਰਨਾ, ਜਿਹੜਾ ਬਾਜ਼ਾਰ ਜਾ ਕੇ ਇੱਕ ਲੱਖ ਰੁਪਈਆ ਖਰਚਣਾ, ਤੁਸੀਂ ਇੱਥੋਂ ਤੀਹ ਪੈਂਤੀ ਹਜ਼ਾਰ ਚ ਲੈ ਜਾਓ, ਇੰਨਾ ਵੱਡਾ ਫਰਕ ਕੱਢ ਦੇਣਾ ਆਪਾਂ।
ਆਹ ਦੇਖੋ ਭਾਜੀ ਪੀਸ ਪਿਓਰ ਵੈਲਵਟ ਦਾ, ਵੱਡਾ ਫਾਇਦਾ, ਵੈਲਵਟ ਦਾ ਸੂਟ ਮੈਚਿੰਗ।
ਹਾਂਜੀ।
ਕਿੱਦਾਂ ਜੀ ਭਾਜੀ?
ਅੱਠ ਸੌ ਦਾ ਕਿ ਹਜ਼ਾਰ ਦਾ?
ਦੋ ਸੌ ਰੁਪਏ ਦਾ,
ਆ ਵੈਲਵਟ ਦਾ ਸੂਟ,
ਦੋ ਸੌ ਰੁਪਏ ਦਾ, ਨਾਲੇ ਚੈਲੰਜ ਹੈ, ਨਾ ਵੀ ਕਿਆ ਵਾਪਸੀ।
ਗਰਮ ਸੂਟ।
ਗਰਮ ਸੂਟ ਦੋ ਸੌ ਰੁਪਏ ਦਾ, ਰਾਜਾ ਰਾਣੀ ਵਾਲਾ ਵੀ ਵੈਲਵਟ ਦਾ ਸੂਟ ਦੋ ਸੌ ਰੁਪਏ ਦਾ। ਵੱਡੇ ਫੇਰੇ ਦੇ ਰਹੇ ਆ ਭਾਜੀ, ਵੱਡੇ ਫੇਰੇ।
ਆਹ ਦੇਖੋ, ਬਾਬੇ ਦੀ ਹੱਟੀ ਦੇ ਚਾਰ ਦਿਨ ਵੱਡੇ ਫੇਰੇ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਅੱਠ ਅੱਠ ਸੌ ਵਾਲੇ ਸੂਟ ਦੋ ਦੋ ਸੌ ਰੁਪਏ ਚ, ਦੋ ਦੋ ਸੌ ਰੁਪਏ ਚ।
ਆਹ ਦੇਖੋ, ਆ ਦੋ ਸੌ ਦੋ ਸੌ ਰੁਪਏ ਸੂਟ ਲੈ ਜਾਓ, ਵੱਡੇ ਫਾਇਦੇ ਕਰਕੇ ਦਾਂਗੇ। ਫਿਰ ਜਿਨ੍ਹਾਂ ਨੇ ਕੱਪੜਾ ਲੈਣਾ, ਕੱਪੜਾ ਕਿਸ਼ਤਾਂ ਤੇ ਲੈਣਾ ਚਾਹੁੰਦੇ ਆ ਬਈ, ਆ ਜਾਓ ਬਾਬੇ ਦੇ ਤੇ ਬਜਾਜ ਦਾ ਕਾਰਡ ਲਿਆਓ, ਕਿਸ਼ਤਾਂ ਦੇ ਕੱਪੜੇ ਦੇ ਦਾਂਗੇ, ਨਾਲੇ ਪੈਸੇ ਤੁਸੀਂ ਸਾਲ 'ਚ ਦੇਣੇ ਆ, ਟੈਨਸ਼ਨ ਤੁਹਾਨੂੰ ਕੋਈ ਨਹੀਂ।
ਹਾਂਜੀ।
ਆਹ ਦੇਖੋ ਮਸਲੀਨ ਦੇ ਸੂਟ, ਮਸਲੀਨ ਵੀ ਪਿਓਰ ਆ, ਪਿਓਰ,
ਜਾਣੀ ਇੱਕ ਰੁਪਈਆ ਵੀ ਦੇਣ ਦੀ ਲੋੜ ਨਹੀਂ, ਬਿਨਾਂ ਪੈਸੇ ਤੇ ਕੱਪੜਾ ਲੈ ਜਾਓ।
ਇੱਕ ਰੁਪਈਆ ਵੀ ਦੇਣ ਦੀ ਲੋੜ ਨਹੀਂ, ਬਿਨਾਂ ਪੈਸੇ ਦਿੱਤੇ ਕੱਪੜਾ ਲੈ ਜਾਓ, ਪੈਸੇ ਸਾਲ ਨੂੰ ਲੈਣਾਗੇ ਆਪਾਂ ਤੁਹਾਡੇ ਤੋਂ, ਟੈਨਸ਼ਨ ਨਹੀਂ ਲੈਣੀ। ਐਦਾਂ ਦੇ ਬ੍ਰਾਂਡਡ ਪੀਸ ਨਾ ਮਸਲੀਨ ਦੇ ਬਾਈ ਜੀ ਚਾਰ ਚਾਰ ਸੌ ਰੁਪਏ ਕਰਤੇ ਆ, ਗੱਲਾਂ ਨਹੀਂ ਕਰਦੇ, ਵੱਡਾ ਫੇਰਾ ਦਿੰਦੇ ਆ।
ਲਓ। ਹਾਂਜੀ।
ਔਰ ਇਹ ਫੇਰਾ ਜਿੱਥੇ ਤੱਕ ਵੀਡੀਓ ਜਾਂਦੀ ਹੈ, ਉਹਨਾਂ ਉਹ ਹੋਰਾਂ ਦਾ ਫੇਰਾ ਕਰਨਾ ਤੇ ਵੀਡੀਓ ਕਰੋ ਦੱਬ ਕੇ ਸ਼ੇਅਰ।
ਦੇਖੋ ਜੀ, ਬਾਬੇ ਦੀ ਹੱਟੀ ਤੇ ਆ ਜਾਓ, ਬਿਨਾਂ ਪੈਸੇ ਦੇ ਕੇ ਲੱਖਾਂ ਰੁਪਈਆ ਦਾ ਕੱਪੜਾ ਲੈ ਜਾਓ। ਕੱਪੜਾ ਵੀ ਰੇਟ ਘੱਟ, ਪੈਸੇ ਦੇਣ ਦੀ ਲੋੜ ਨਹੀਂ, ਕਿਸ਼ਤਾਂ ਦੇ ਕੱਪੜਾ ਲੈ ਜਾਓ। ਜਿੰਨਾ ਵਿਕ ਗਿਆ ਪ੍ਰੋਫਿਟ ਸਾਰਾ ਤੁਹਾਡਾ, ਨਹੀਂ ਵਿਕਿਆ ਬਾਬੇ ਦੀ ਹੱਟੀ ਨੂੰ ਵਾਪਸ ਕਰ ਜਿਓ।
ਆਹ ਦੇਖੋ ਇੱਧਰ ਸੌਦੇ ਦੇਖੋ ਭਾਜੀ, ਪਿਓਰ ਬਰਬਰੀ ਦੇ ਸੂਟ, ਘੇਰਾ ਦੇਖੋ ਕੱਢਿਆ ਹੋਇਆ। ਆਹ ਲੋ ਬਰਬਰੀ ਦਾ ਸੂਟ, ਰੰਗ ਵੀ ਚਾਰ ਦਾਂਗਾ।
ਇਹ ਆਫਰ ਚੱਲਦਾ ਸਾਢੇ ਅੱਠ ਸੌ।
ਸੈੱਟ ਲੈਣਾ, ਸੈੱਟ ਲੈਣਾ ਸੈੱਟ ਲਓ, ਕੱਲਾ ਕੱਲਾ ਪੀਸ ਵੀ ਕੋਰੀਅਰ ਕਰ ਦਾਂਗੇ ਬਾਈ, ਕੱਲਾ ਕੱਲਾ ਸੂਟ ਵੀ ਅੱਜ ਦੀ ਵੀਡੀਓ ਦਾ ਕੋਰੀਅਰ ਆ, ਹੁਣੇ ਬੁੱਕ ਕਰਾ ਲਓ, ਚੱਕੋ ਪੰਜ ਸੌ ਰੁਪਈਏ ਦਾ।
ਹਾਂ, ਸਾਢੇ ਅੱਠ ਸੌ ਰੁਪਇਆ ਹੋਲਸੇਲ ਆ, ਤੁਸੀਂ ਪੰਜ ਸੌ ਚ ਕਹਿ ਰਹੇ ਹੋ, ਪਰ ਉਹ ਦਿੰਦੇ ਸੈੱਟ ਬਾਏ ਸੈੱਟ ਆ, ਤੁਸੀਂ ਕਹਿੰਦੇ ਕੱਲਾ ਕੱਲਾ ਲੈ ਜਾਓ।
ਭਾਜੀ ਆਪਾਂ ਕੱਲਾ ਕੱਲਾ ਸੂਟ ਵੀ ਦਾਂਗੇ, ਰੇਟਾਂ ਦਾ ਚੈਲੰਜ ਹੋਊਗਾ ਭਾਜੀ, ਗੱਲਾਂ ਨਹੀਂ ਕਰਦੇ, ਵੱਡਾ ਫੇਰਾ ਦੇਣ ਲਈ ਬੈਠੇ ਆ।
ਹਾਂਜੀ
ਆਹ ਦੇਖੋ, ਆਹ ਚੀਜ਼ ਦੇਖੋ, ਪਿਓਰ ਔਰਗੈਂਜ਼ਾ ਦਾ ਸੂਟ, ਉਹ ਵੀ ਡਿਜੀਟਲ, ਠੀਕ ਹੈ ਜੀ।
ਹਾਂਜੀ।
ਐਦਾਂ ਦਾ ਪੀਸ, ਨਾਲ ਦੁਪੱਟਾ, ਰੰਗ ਚਾਰ, ਰੇਟਾਂ ਦਾ ਧਮਾਕਾ, ਸਾਢੇ ਚਾਰ ਸੌ ਰੁਪਏ ਦਾ ਸੂਟ ਭਾਜੀ।
ਲਓ, ਆਹ ਦੇਖੋ ਨਾ, ਸਾਢੇ ਚਾਰ ਚਾਰ ਸੌ ਦੇ ਰਹੇ ਆ, ਸਾਢੇ ਚਾਰ ਚਾਰ ਸੌ ਦੇ ਵਿੱਚ ਟੌਪ ਦੀਆਂ ਚੀਜ਼ਾਂ, ਹਜ਼ਾਰ ਹਜ਼ਾਰ ਰੁਪਈਆ ਬਾਜ਼ਾਰ 'ਚ ਵਿਕ ਰਿਹਾ ਇਹ।
ਹੈ ਜੀ। ਆਹ ਦੇਖੋ ਭਾਜੀ ਪੀਸ, ਪਿਓਰ ਪਾਕਿਸਤਾਨੀ ਸੂਟ ਸੈੱਟ ਲਓ, ਚਾਹੇ ਕੱਲਾ ਕੱਲਾ ਪੀਸ ਲਓ, ਜਲਵੇ ਤੋਹਫੇ ਭਾਜੀ ਤੋਹਫੇ।
ਹਾਂਜੀ ਜੀ,
ਆਹ ਚੱਕੋ ਸੂਟ ਤੇ ਆਹ ਚੱਕੋ ਬਾਈ ਜੀ ਦੁਪੱਟਾ ਚੱਕੋ ਜੀ ਨਾਲ। ਭਾਜੀ ਵੱਡਾ ਫੇਰਾ ਦੇ ਦੇਣਾ, ਪਾਕਿਸਤਾਨੀ ਸੂਟ ਦੁਪੱਟਾ ਪੰਜ ਸੌ ਰੁਪਏ ਕਰਤਾ, ਕੱਲਾ ਕੱਲਾ ਪੀਸ ਲੈ ਜਾਓ, ਸੈੱਟ ਲੈ ਜਾਓ।
ਪਾਕਿਸਤਾਨੀ ਸੂਟ ਵੀ ਪੰਜ ਸੌ ਚ।
ਬਿਲਕੁਲ ਭਾਜੀ, ਇੱਕ ਤੋਂ ਇੱਕ ਤੋਹਫਾ। ਐਦਾਂ ਦੇ ਪੀਸ ਦੇਖੋ, ਸਿਲਕ ਵਾਲੇ ਪਿਓਰ ਦੇਸੀ ਘਿਓ ਬਾਈ ਜੀ, ਪੰਦਰਾਂ ਸੌ ਦੋ ਹਜ਼ਾਰ ਨਹੀਂ, ਸੇਲ ਲੱਗੀ ਆ ਬਾਬੇ ਦੀ ਹੱਟੀ ਤੇ।
ਹਾਂਜੀ ਹਾਂਜੀ, ਲਓ ਚੈਲੰਜ ਆ ਬਈ ਚੈਲੰਜ।
ਹਾਂਜੀ, ਚੱਕੋ ਸਾਢੇ ਛੇ ਸੌ ਰੁਪਏ ਦਾ ਸੂਟ, ਪੂਰੇ ਪੰਜਾਬ ਦਾ ਧਮਾਕਾ।
ਜਿਹੜੇ ਬਾਰਾਂ ਬਾਰਾਂ ਸੌ ਤੇਰਾਂ ਤੇਰਾਂ ਸੌ ਸੂਟ ਇੱਕ, ਇੱਥੇ ਛੇ ਸੌ ਸਾਢੇ ਛੇ ਸੌ।
ਮੈਂ ਤਾਂ ਬਾਈ ਇੱਕੋ ਗੱਲ ਕਹਿਣਾ, ਜਾਓ ਜਿੱਥੇ ਮਰਜੀ ਫੋਟੋਆਂ ਖਿੱਚ ਲਓ, ਰੇਟ ਪਤਾ ਕਰਾਓ, ਜੇ ਸਾਡੇ ਨਾਲ ਕੋਈ ਸਸਤਾ ਦਿੰਦਾ ਤੇ ਲੈ ਲਓ, ਤੇ ਜੇ ਸਾਡੇ ਨਾਲੋਂ ਮਹਿੰਗਾ ਮਿਲਦਾ ਫਿਰ ਬਾਬੇ ਦੀ ਹੱਟੀ ਤੋਂ ਲਓ।
ਵੀਡੀਓ ਬਣਾਓ।
ਸਾਡੇ ਇੱਕੋ ਹੀ ਗੱਲ ਹੈ, ਅਹੀ ਸੂਟ ਦੇ ਦਿੱਤਾ ਪਿਓਰ ਮਲਮਲ ਦਾ, ਇਹ ਤਾਜੇ ਪਕੌੜੇ ਸਿਲਕ ਦੇ ਵਿੱਚ ਛੇ ਸੌ ਰੁਪਏ ਦਾ।
ਹਾਂਜੀ,
ਜਾਂ ਸਾਡੇ ਰੇਟ ਤੇ ਸਾਨੂੰ ਦੇ ਜਾਓ ਜਾਂ ਲੈ ਜਾਓ, ਆਲਾ ਕੰਮ ਹੈ ਇੱਥੇ ਦਾ, ਸਿੱਧੋ ਸਿੱਧਾ ਓਪਨ ਰੇਟ ਓਪਨ ਚੈਲੰਜ, ਧਮਾਕੇਦਾਰ ਚੀਜ਼ਾਂ।
ਸਿੱਧਾ ਸਿੱਧਾ ਕੰਮ ਆ। ਦੇਖੋ ਕੋਈ ਕੋਈ ਵੀ ਦੁਕਾਨਦਾਰ ਇਹ ਨਹੀਂ ਕਹਿੰਦਾ ਭਾਈ ਸਾਰੇ ਬਾਜ਼ਾਰ 'ਚ ਘੁੰਮ ਲਓ, ਜੇ ਕੋਈ ਸਾਡੇ ਤੋਂ ਸਸਤਾ ਦਿੰਦਾ ਤਾਂ ਲੈ ਆਓ, ਨਹੀਂ ਦਿੰਦਾ ਤਾਂ ਸਾਡੇ ਤੋਂ ਲੈ ਜਾਓ, ਕਿਉਂਕਿ ਇਹਨਾਂ ਨੂੰ ਆਪਣੀ ਗਰੰਟੀ ਆ, ਵਿਸ਼ਵਾਸ ਆ ਵੀ ਇਦੋਂ ਸਸਤਾ ਨਹੀਂ ਦੇਣਾ ਕਿਸੇ ਨੇ।
ਆਹ ਦੇਖੋ piece natural crepe sequence work, ਚੁੰਨੀ ਫੁੱਲ ਪਿਓਰ ਦੀ, ਰੰਗ ਪੰਜ ਪੰਜ ਛੇ ਛੇ, ਧਮਾਕੇ ਇੱਕ ਤੋਂ ਇੱਕ ਦੇ ਰੇਟ ਪੰਜ ਸੌ ਪੰਜ ਸੌ ਦੇ ਭਾਜੀ ਸੌਦਾ ਦੇਖੋ ਤੁਸੀਂ।
ਇਹ ਵੀ ਪੰਜ ਸੌ 'ਚ ਆ, ਡਿਜ਼ਾਈਨਰ ਪੀਸ ਆ, ਹੈਵੀ ਚੀਜ਼ਾਂ, ਤੁਸੀਂ ਇਹ ਵੀ ਪੰਜ ਸੌ 'ਚ ਵੀ ਲੈ ਜਾਓ।
ਆਹ ਦੇਖੋ ਓਪਨ ਚੈਲੰਜ ਆ, ਚਾਰ ਦਿਨ ਵੱਡੀ ਪੂਰੇ ਪੰਜਾਬ ਦੀ ਸੇਲ, ਤੀਹ ਨਵੰਬਰ ਤੱਕ ਵੱਡਾ ਫੇਰਾ।
ਹਾਂਜੀ ਹਾਂਜੀ,
ਐਦਾਂ ਦਾ ਸੂਟ, ਐਦਾਂ ਦੁਪੱਟਾ ਸਾਢੇ ਛੇ ਸੌ ਰੁਪਏ ਕਰਤਾ, ਵੱਡਾ ਬੈਨੀਫਿਟ ਕਰਤਾ ਭੈਣਾਂ ਭਰਾਵਾਂ ਦਾ।
ਲੈ ਸਾਢੇ ਛੇ ਸੌ 'ਚ ਲੈ ਜਾਓ, ਭਾਵੇਂ ਹਜ਼ਾਰ 'ਚ ਵੇਚ ਦਿਓ ਜਾ ਕੇ। ਮਤਲਬ ਤੁਹਾਡਾ ਵੱਡਾ ਫਾਇਦਾ, ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰੋਂ, ਦੁਕਾਨਦਾਰੋਂ, ਫੇਰੀ ਲੈ ਕੱਪੜਾ ਵੇਚਣਾ, ਸਾਰਿਆਂ ਦੇ ਵੱਡੇ ਫੇਰੇ ਐਤਵਾਰ ਤੱਕ ਹੋਣੇ ਆ।
ਮੈਂ ਕਿਹਾ ਤੁਸੀਂ ਆਹ ਦੇਖੋ ਪੀਸ, ਤੋਹਫੇ ਦੇਖੋ ਤੋਹਫੇ ਬਾਈ ਜੀ, ਵੱਡੇ ਫੇਰੇ ਮਸਲੀਨ ਦਾ ਸੂਟ ਤਿੰਨ ਤਿੰਨ ਸੌ ਰੁਪਏ।
ਆਹ ਵਾਲਾ ਸੂਟ
ਉਹ ਆਹੀ ਦਾ ਦੁਕਾਨਦਾਰ ਪੰਦਰਾਂ ਸੌ ਦੇ ਤਿੰਨ ਦੇਈ ਜਾਂਦੇ ਆ ਤੇ ਕੋਈ ਹਜ਼ਾਰ ਦੇ ਦੋ ਦੇਈ ਜਾਂਦੇ ਆ, ਆਹੀ ਕਰਤੇ ਆ ਤਿੰਨ ਤਿੰਨ ਸੌ ਰੁਪਏ।
ਤਿੰਨ ਤਿੰਨ ਸੌ ਰੁਪਏ 'ਚ। ਲਓ ਜਿੰਨਾ ਮਰਜ਼ੀ ਕੱਪੜਾ ਲੈ ਜਾਓ, ਮਸਲੀਨ ਦੇ ਸੂਟ ਕਢਾਈਆਂ ਕੱਢੇ ਤਿੰਨ ਤਿੰਨ ਸੌ ਰੁਪਏ 'ਚ।
ਹਲੋ ਦੋ ਦੋ ਹਜ਼ਾਰ ਵਾਲਾ ਰਾਜਾ ਰਾਣੀ ਜਿਹੜਾ ਐਦਾਂ ਦਾ ਸੈਲੀਬ੍ਰਿਟੀ ਆਉਂਦਾ ਨਾ ਐਦਾਂ ਦਾ, ਆ ਚੱਕੋ ਭਾਜੀ ਤੁਸੀਂ ਪੀਸ ਤਾਂ ਦੇਖੋ, ਰੂਹ ਖੁਸ਼ ਹੋ ਜਾਏਗੀ।
ਤੁਸੀਂ ਪੰਦਰਾਂ ਸੌ ਦੇ ਦੋਗੇ?
ਮਾਂ ਕਹਿੰਦਾ ਬਾਗੋ ਬਾਗ ਦਿਲ ਹੋ ਜਾਏਗਾ, ਐਦਾਂ ਦਾ ਸੂਟ, ਐਦਾਂ ਦੀ ਫੋਟੋ ਵਾਲਾ ਰਾਜਾ ਰਾਣੀ।
ਹਾਂ,
ਚੱਕੋ ਸੱਤ ਸੌ ਰੁਪਈਏ ਦਾ,
ਦੋ ਹਜ਼ਾਰ ਵਾਲਾ ਰਾਜਾ ਰਾਣੀ ਸੱਤ ਸੌ 'ਚ।
ਚੱਕੋ ਸੱਤ ਸੌ ਰੁਪਏ ਚੈਲੰਜ।
ਆਹ ਦੇਖੋ ਜੀ ਫੇਮਸ ਸੂਟ ਰਾਜਾ ਰਾਣੀ, ਬਾਜ਼ਾਰ ਦੇ ਵਿੱਚ ਦੋ ਦੋ ਹਜ਼ਾਰ ਤੇ ਬਾਬੇ ਦੀ ਹੱਟੀ ਦੇ ਸੱਤ ਸੱਤ ਸੌ ਰੁਪਏ 'ਚ ਲੈ ਜਾਓ ਰਾਜਾ ਰਾਣੀ ਵੀ।
ਆਹ ਦੇਖੋ ਪੀਸ ਇੱਕ ਤੋਂ ਇੱਕ ਜਲਵਾ, ਪਿਓਰ ਗਲਾਸ ਦੇ ਹੈਵੀ ਸੂਟ ਭਾਜੀ। ਚੀਜ਼ਾਂ ਦੇਖ ਲਓ, ਰੰਗ ਦੇਖ ਲਓ, ਇੱਕ ਤੋਂ ਇੱਕ ਡਿਜ਼ਾਈਨਰ ਪੀਸ, ਨਾ ਬਾਰਾਂ ਸੌ ਨਾ ਪੰਦਰਾਂ ਸੌ, ਛੇ ਸੌ ਰੁਪਏ ਦਾ ਸੂਟ।
ਹਾਂਜੀ, ਇਹ ਛੇ ਸੌ ਰੁਪਏ 'ਚ।
ਇੱਕ ਤੋਂ ਇੱਕ ਡਿਜ਼ਾਈਨ ਆਊਗਾ। ਮੈਂ ਪੀਸ ਦਿਖਾਉਣ ਲੱਗਾ ਭਾਜੀ, ਸੂਰਤ ਵੀ ਜਾ ਕੇ ਰੇਟ ਪਤਾ ਕਰਾ ਲਓ, ਚੈਲੰਜ ਕਰਦਾ।
ਆਹ ਦੇਖੋ, ਚੱਕੋ। ਹਾਂ,
ਆਹ ਦੇਖੋ ਪੀਸ
ਅਠਾਰਾਂ ਸੌ ਪੰਜਾਹ ਰੁਪਏ ਦਾ ਵਿਕਦਾ ਜਲੰਧਰ ਦੇ ਵਿੱਚ ਇੱਕ ਦੁਕਾਨ ਤੇ, ਡੰਮੀ ਤੇ ਲਾ ਕੇ ਇਹ ਪੀਸ।
ਭਾਜੀ, ਪੰਦਰਾਂ ਸੌ ਰੁਪਿਆ, ਸਾਢੇ ਚੌਦਾਂ ਸੌ ਰੁਪਏ ਹੋਲਸੇਲ ਜੇ।
ਹਾਂ,
ਇਹਦੀ ਵੀ ਗਾਰੰਟੀ ਦੇ ਰਿਹਾ ਚੈਲੰਜ ਨਾਲ। ਐਦਾਂ ਦੇ ਪੀਸ ਦਾਂਗਾ, ਫੁੱਲ ਹੈਵੀ ਸੂਟ ਅੱਠ ਅੱਠ ਸੌ ਰੁਪਏ ਕਰਤੇ ਆ। ਜਿੱਥੇ ਮਰਜ਼ੀ ਜਾ ਕੇ, ਮੈਂ ਕਿਹਾ ਜਿੱਥੇ ਮਰਜ਼ੀ ਜਾ ਕੇ ਰੇਟ ਟਰਾਈ ਕਰੋ, ਮੇਰਾ ਖੁੱਲਾ ਚੈਲੰਜ ਆ ਸੂਟਾਂ ਦਾ, ਰੇਟਾਂ ਦਾ।
ਇਹ ਵੀ ਅੱਠ ਅੱਠ ਸੌ ਚ ਕਰਦੇ।
ਤੇ ਇਸੇ ਕਰਕੇ ਰਸ਼ ਆ, ਕਿਉਂਕਿ ਇੱਥੇ ਲੁੱਟ ਨਹੀਂ ਹੈਗੀ, ਇੱਥੇ ਸੌਦੇ ਖਰੇ ਤੇ ਸੁਥਰੇ ਗਰੰਟੀ ਦੇ ਨਾਲ ਮਿਲਦੇ ਨੇ।
ਹਾਂ, ਲਓ ਇਹ ਵੀ ਅੱਠ ਸੌ ਰੁਪਏ ਚੱਕੋ, ਰੰਗ ਇਹਦੇ ਵਿੱਚ ਤੁਹਾਨੂੰ ਕਾਫੀ ਮਿਲ ਜਾਣੇ ਆ।
ਆਹ ਦੇਖ ਲਓ ਪੀਸ, ਆਹ ਪੀਸ ਦੇਖੋ ਤੁਸੀਂ ਬਣਿਆ ਹੋਇਆ ਬਾਈ ਜੀ, ਇੱਕ ਤੋਂ ਇੱਕ ਸੋਹਣੇ ਦਾ ਸੋਹਣਾ ਸੂਟ ਮੇਰੀਆਂ ਭੈਣਾਂ ਲਈ।
ਡਿਜ਼ਾਈਨਰ, ਡਿਜ਼ਾਈਨਰ ਜਿਹਨੂੰ ਕਹਿੰਦੇ ਪੀਸ ਉਹ।
ਆਹ ਦੁਪੱਟੇ ਦੇਖੋ ਫੁੱਲ ਪਿਓਰ ਵਿਦ ਕਢਾਈ। ਹਾਂਜੀ, ਚੀਜ਼ਾਂ ਦੇਖ ਲਓ, ਅੱਠ ਅੱਠ ਸੌ ਰੁਪਏ ਕਰਤੇ ਆ।
ਹਾਂਜੀ
ਨਾ ਗਾਹਕ ਦੇ ਕੇ ਰੇਟ ਲਾਈਦਾ ਤੇ ਨਾ ਪੰਜਾਹ ਪਰਸੈਂਟ ਦਾ ਮਾਰਜਨ ਲਈਦਾ, ਠੀਕ ਹੈ ਨਾ?
ਹਾਂਜੀ
ਇੱਥੇ ਹੋਲਸੇਲ ਚੱਲਦਾ ਆ, ਹੋਲਸੇਲ।
ਜੀ
ਆ ਦੇਖੋ ਪਿਓਰ ਲਿਲਨ ਦੇ suit, designer high class piece
ਹਾਂਜੀ। ਆਹ ਦੇਖੋ, ਬੜਾ ਸੋਹਣਾ ਡਿਜ਼ਾਈਨ ਆ, ਪਿਆਰੇ ਪਿਆਰੇ ਪੀਸ ਆ।
ਜੀ, ਦੇਖੋ ਬਣੀ ਹੋਈ।
ਰੇਟ
ਆ ਦੇਖੋ ਦੁਪੱਟੇ ਫੁੱਲ ਪਿਓਰ ਦੇ ਨਾਲ, ਉਹ ਵੀ ਵਿਦ ਕਢਾਈ, ਲਗਜ਼ਰੀ ਚੀਜ਼ਾਂ ਭਾਜੀ, ਹਜ਼ਾਰ ਰੁਪਏ ਦਾ ਸੂਟ ਕਰਤਾ ਬਿਲਕੁਲ ਭਾਜੀ, ਹਜ਼ਾਰ ਰੁਪਏ।
ਰੇਟ ਸਿਰਫ ਹਜ਼ਾਰ ਰੁਪਏ ਚ। ਇਹ ਦੋ ਦੋ ਹਜ਼ਾਰ ਚ ਲੈਂਦੇ ਹੋ, ਪਰ ਇੱਥੇ ਇੱਕ ਇੱਕ ਹਜ਼ਾਰ ਚ।
ਆਹ ਦੇਖੋ ਸੌਦੇ ਇਸ ਪਿਓਰ ਵੈਲਵਟ ਦੇ,
ਪੈਂਤੀ ਸੌ ਦਾ ਕਿ ਚਾਰ ਹਜ਼ਾਰ ਦਾ?
ਹਜ਼ਾਰ ਰੁਪਏ ਹੋਲਸੇਲ ਬਾਬੇ ਦੀ ਹੱਟੀ ਦੇ।
ਇਹ ਵਾਲਾ ਵੈਲਵਟ ਦਾ ਸੂਟ ਇੱਕ ਹਜ਼ਾਰ ਚ।
ਇੱਧਰ ਦੇਖੋ ਪਹਿਲਾਂ ਸ਼ੋਲ ਦਾ ਸਾਈਜ਼, ਸਟੋਲ ਨਹੀਂ ਹੈਗੇ ਇਹ, ਆਪਾਂ ਸਟੋਲ ਨਹੀਂ ਵੇਚਦੇ, ਸ਼ੋਲ ਵੇਚਦੇ ਆ।
ਹਾਂ
ਆ ਦੇਖ ਲਓ ਪੀਸ, ਆ ਦੇਖ ਲਓ ਰੰਗ, ਓਪਨ ਚੈਲੰਜ, ਓਪਨ ਧਮਾਕਾ, ਹਜ਼ਾਰ ਰੁਪਏ ਦਾ ਸੂਟ।
ਹਾਂਜੀ ਹਾਂਜੀ। ਲਓ ਤਾਂ ਕਿਸੇ ਨੇ ਦੇਣਾ ਹੀ ਨਹੀਂ ਤੁਹਾਨੂੰ। ਇੱਥੇ ਆ ਜਾਓ, ਵੈਲਵਟ ਦੇ ਸੂਟ ਹੈਵੀ ਡਿਜ਼ਾਈਨਰ ਹਜ਼ਾਰ ਹਜ਼ਾਰ ਰੁਪਏ ਚ ਲੈ ਜਾਓ।
ਆਹ ਦੇਖੋ ਹਜ਼ਾਰ ਰੁਪਏ ਦਾ ਸੂਟ,
ਚੱਕੋ ਤਾਂ ਜਿੰਨਾ ਮਰਜ਼ੀ ਕੱਪੜਾ।
ਜਿੰਨਾ ਮਰਜ਼ੀ ਲਓ ਭਾਜੀ, ਇੱਕ ਤੋਂ ਇੱਕ ਡਿਜ਼ਾਈਨ, ਇੱਕ ਤੋਂ ਇੱਕ ਧਮਾਕਾ, ਬਾਬੇ ਦੀ ਹੱਟੀ ਦਾ ਰੇਟਾਂ ਦਾ ਵੱਡਾ ਪਟਾਕਾ।
ਹਾਂਜੀ,
ਹਜ਼ਾਰ ਰੁਪਏ ਦਾ ਸੂਟ ਕਰਤਾ ਜੀ, ਤੁਹਾਡੇ ਸਾਹਮਣੇ ਪੀਸ ਰੱਖ ਰਹੇ ਆ, ਇੱਕ ਤੋਂ ਇੱਕ ਬ੍ਰਾਂਡ, ਇੱਕ ਤੋਂ ਇੱਕ ਨਵੀਂ ਤੋਂ ਨਵੀਂ ਚੀਜ਼। ਆਹ ਦੇਖੋ ਪਿਓਰ ਓਰੀਜਨਲ ਜਾਮ, ਕੁਆਲਿਟੀ ਭਾਜੀ, ਕੁਆਲਿਟੀ ਹੈ ਜੀ।
ਉਹ ਵੀ ਬੁਟੀਕ ਪੀਸ।
ਦੁਪੱਟੇ ਆਣਗੇ ਇੱਕ ਹਜ਼ਾਰ ਪਰਸੈਂਟ ਫੁੱਲ ਪਿਓਰ ਦੇ, ਠੀਕ ਹੈ ਜੀ।
ਹਾਂਜੀ ਜੀ। ਰੇਟ ਕੀ ਹੋਊਗਾ?
ਕਲਰ ਚਾਰਟ ਦੇਖੋ ਤੁਸੀਂ, ਅਠਾਰਾਂ ਸੌ, ਦੋ ਦੋ ਹਜ਼ਾਰ ਵਾਲੇ ਸੂਟ ਹਜ਼ਾਰ ਹਜ਼ਾਰ ਰੁਪਏ ਕਰਤੇ ਆ।
ਲਓ ਇਹ ਵੀ ਹਜ਼ਾਰ ਹਜ਼ਾਰ ਰੁਪਏ ਚ। ਦੇਖੋ, ਬਾਰ-ਬਾਰ ਕਹਿ ਰਹੇ ਆ, ਚਾਹੇ ਤੁਸੀਂ ਵਿਆਹ ਸ਼ਾਦੀ ਦਾਜ ਵੇਲੇ ਕੱਪੜਾ ਲੈਣਾ, ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ ਹੋ, ਦੁਕਾਨਦਾਰ ਹੋ, ਪੈਸੇ ਨਹੀਂ ਹੈਗੇ, ਬਿਨਾਂ ਪੈਸੇ ਦੇ ਕੇ ਕੱਪੜਾ ਲੈ ਜਾਓ। ਮਤਲਬ ਬਜਾਜ ਫਾਈਨੈਂਸ ਦੇ ਕਾਰਡ ਤੇ ਕਿਸ਼ਤਾਂ ਵੀ ਹੋ ਜਾਂਦੀਆਂ ਇੱਥੇ।
ਆਹ ਦੇਖੋ ਪਿਓਰ ਓਰੀਜਨਲ ਡਿਜੀਟਲ ਦੇ ਸੂਟ, ਉਹ ਵੀ ਕਾਟਨ 'ਚ ਭਾਜੀ, ਦੁਪੱਟੇ ਆਣਗੇ ਫੁੱਲ ਪਿਓਰ 'ਚ, ਠੀਕ ਹੈ ਜੀ। ਉਹ ਵੀ ਡਿਜੀਟਲ ਦੁਪੱਟੇ, ਡਿਜੀਟਲ ਵਰਕ ਉੱਪਰ ਕੰਮ, ਨਾਲੇ ਦੁਪੱਟਾ ਨਾਲੇ ਰੰਗ, ਚਾਰ ਦਾ ਚਾਰਟ, ਤੇ ਰੇਟ ਦਾਂਗੇ ਆਪਾਂ ਸਿਰਫ ਔਰ ਸਿਰਫ ਅੱਠ ਸੌ ਰੁਪਈਆ ਜੀ।
ਹੂੰ ਅੱਠ ਸੌ ਚ ਦੇਣਾ ਵੀ।
ਹਾਂਜੀ ਭਾਜੀ, ਕੱਪੜਾ ਜਿੰਨਾ ਮਰਜ਼ੀ ਲੈ ਜਾਓ।
ਇਹ ਕੀ ਆ ਗਿਆ ਜੀ? ਸ਼ਿਮਰ ਆ ਗਿਆ,
ਇਹ ਭਾਜੀ ਆ ਗਿਆ ਜੀ ਬਰਬਰੀ, ਬਰਬਰੀ ਦਾ ਕੱਪੜਾ ਆ ਗਿਆ, ਨਾ ਪੰਦਰਾਂ ਸੌ ਨਾ ਦੋ ਹਜ਼ਾਰ, ਵੱਡਾ ਫੇਰਾ।
ਬਰਬਰੀ ਦਾ ਕੱਪੜਾ।
ਆ ਲਓ ਜੀ, ਭਾਜੀ, ਪੰਜ ਸੌ ਰੁਪਏ ਦਾ ਸੂਟ ਭਾਈ, ਜਿਨ੍ਹਾਂ ਨੇ ਦੇਣ ਲੈਣ ਲਈ ਕੱਪੜਾ ਲੈਣਾ, ਆਜੋ, ਬਾਬੇ ਦੀ ਹੱਟੀ ਦੇ ਵੱਡੇ ਫੇਰੇ ਕਰਾਵਾਂਗੇ।
ਬਰਬਰੀ ਦਾ ਸੂਟ ਪੰਜ ਸੌ ਚ।
ਇੱਥੇ ਗੱਲ ਨਹੀਂ ਮੁੱਕਣੀ। ਆਓ ਤੁਹਾਨੂੰ ਸਟਾਕ ਦਿਖਾਉਨੇ ਆ। ਹੋਲਸੇਲ ਦਾ ਕੰਮ ਕਰੀਦਾ, ਕੋਈ ਦੋ ਚਾਰ ਸੂਟ ਲੈ ਕੇ ਨਹੀਂ ਬੈਠੇ। ਆਜੋ, ਇਦਾਂ ਦੇ ਬ੍ਰਾਂਡਡ ਮਾਲ, ਕਲਕੱਤੇ ਦੇ ਸੂਟ ਥੈਲਿਆਂ ਦੇ ਥੈਲੇ ਭਰ ਕੇ ਆਉਂਦੇ ਆ। ਦੇਖੋ ਸਟਾਕ।
ਹਾਂਜੀ।
ਗੰਗਾ ਦੇ ਬ੍ਰਾਂਡ।
ਜੀ।
ਆਹ ਦੇਖੋ ਜੈਪੁਰ ਦਾ ਸਟਾਕ।
ਜੀ।
ਆ ਚੀਜ਼ਾਂ ਦੇਖ ਲਓ, ਕੋਈ ਦੋ ਚਾਰ ਸੂਟ ਲੈ ਕੇ ਆਪਾਂ ਹੋਲਸੇਲ ਦਾ ਕੰਮ ਨਹੀਂ ਕਰਦੇ।
ਨਹੀਂ, ਸਾਰਾ ਹੀ ਸੇਲ ਤੇ ਲਾਤਾ।
ਬਾਈ ਜੀ, ਪੂਰੇ ਪੰਜਾਬ ਦੇ ਦੁਕਾਨਦਾਰਾਂ ਨੇ ਜ਼ੋਰ ਲਾਤਾ ਵੀ ਇਹਨੂੰ ਕੱਪੜਾ ਨਾ ਮਿਲੇ ਸੂਰਤ ਤੋਂ, ਪਰ ਇੱਥੇ ਬੰਦ ਨਹੀਂ ਹੋਣਾ।
ਹਾਂ।
ਆਹ ਧੱਕ ਦੇਖ ਲਓ ਪਾਈ ਹੋਈ ਆ। ਆ ਇੱਧਰ ਦੇਖੋ, ਆਹ ਦੇਖੋ ਗੰਢਾਂ ਦੀਆਂ ਗੰਢਾਂ।
ਹਾਂਜੀ। ਗਰਮ ਕੱਪੜਾ ਮਿਲ ਜੂ, ਹਰ ਤਰ੍ਹਾਂ ਦਾ ਮਿਲ ਜੂ।
ਆਹ ਦੇਖੋ ਭਾਜੀ ਗਰਮ, ਤੁਸੀਂ ਕੁਆਂਟੀਟੀ ਦੇਖੋ।
ਹਾਂ ਜੀ।
ਦੋ ਸੌ ਰੁਪਏ ਸੂਟ ਦੇ ਰਿਹਾ ਕਟਰਾਈ ਦਾ, ਵਿਕਣ ਦੀ ਗਾਰੰਟੀ, ਨਾ ਵਿਕੇ ਤਾਂ ਵਾਪਸੀ ਅਸੀਂ ਲੈਣਾ।
ਇਹਦੀ ਵੀ ਵਾਪਸੀ।
ਇਹਦੀ ਵਾਪਸੀ। ਤੁਸੀਂ ਦੋ ਸੌ ਰੁਪਏ ਸੂਟ ਅੱਜ ਲਓ, ਪੈਸੇ ਸਾਲ ਨੂੰ ਦੋ, ਉਸ ਤੋਂ ਬਾਅਦ ਕੱਪੜਾ ਨਾ ਵਿਕੇ ਵਾਪਸੀ ਅਸੀਂ ਲਾਂਗੇ।
ਹਾਂਜੀ। ਕਿਸ਼ਤਾਂ ਤੇ।
ਸਟਾਕ ਦੇਖ ਲਓ, ਧੁਰ ਤੱਕ ਸਟਾਕ ਹੀ ਸਟਾਕ ਹੈ। ਆਹ ਦੇਖ ਲਓ ਚੀਜ਼ਾਂ, ਆਹ ਦੇਖੋ, ਆਹ ਦੇਖੋ, ਇੱਕ ਇੱਕ ਨਾਲ ਦੇ ਕਿੰਨੇ ਕਿੰਨੇ ਸੂਟ ਚਾਹੀਦੇ ਬਾਈ ਜੀ, ਢੇਰਾਂ ਦੇ ਢੇਰ। ਕੁਆਂਟੀਟੀ ਦੇਖੋ ਤੁਸੀਂ, ਕੋਈ ਡਿਜ਼ਾਈਨ, ਕੋਈ ਬੰਡਲ ਹੱਥ ਲਾ ਲਓ।
ਹਾਂਜੀ।
ਆਹ ਦੇਖੋ, ਆਹ ਬੰਡਲ ਨੂੰ ਹੱਥ ਲਾ ਲਓ, ਆਹ ਦੇਖੋ, ਇੱਕ ਇੱਕ ਨਾਲ ਦਾ ਸੌ ਸੌ ਦੋ ਦੋ ਸੌ ਸੂਟ ਦਾ ਆਮ ਪਿਆ ਜੀ। ਤੁਸੀਂ ਕੱਪੜਾ ਕਿੰਨਾ ਲੈਣਾ ਉਹ ਦੱਸੋ ਤੁਸੀਂ, ਪਰ ਰੇਟਾਂ ਦਾ ਚੈਲੰਜ ਹੈ।
ਚਾਹੇ ਸੈੱਟ ਬਾਏ ਸੈੱਟ।
ਹੋਲਸੇਲ ਦੀ ਦੁਕਾਨ ਹੈ, ਠੀਕ ਹੈ ਨਾ, ਤੇ ਹੋਲਸੇਲ 'ਚ ਕੰਮ ਕਰੀਦਾ। ਥੱਲੇ ਵੀ ਵੈਲਵਟ ਦਿਖਾਈ ਸੀ, ਉੱਪਰ ਵੀ ਵੈਲਵਟ ਬਹੁਤ ਪਈ ਆ।
ਹਾਂਜੀ।
ਹਜ਼ਾਰ ਰੁਪਏ ਦਾ ਸੂਟ ਹੈਂਡ ਵਰਕ ਦੇ ਨਾਲ, ਚੈਲੰਜ ਹੈ ਰੇਟ ਦਾ।
ਚਾਹੇ ਸੈੱਟ ਬਾਏ ਸੈੱਟ ਲੈ ਜਾਓ, ਚਾਹੇ ਤੁਸੀਂ ਸਿੰਗਲ ਸਿੰਗਲ ਲੈ ਜਾਓ।
ਇੱਕੋ ਹੀ ਗੱਲ ਸਮਝ ਲਓ, ਕੱਪੜਾ ਸਸਤਾ ਮਿਲੇਗਾ, ਨਾ ਵਿਕਿਆ ਵਾਪਸੀ ਅਸੀਂ ਲਾਂਗੇ, ਤੁਹਾਨੂੰ ਘਾਟਾ ਨਹੀਂ ਪੈਣ ਦਿੰਦੇ। ਪੈਸੇ ਕਿਸ਼ਤਾਂ ਦੇ ਦੇ ਦੇਣਾ, ਸੈੱਟ ਲੈਣ ਦੀ ਲੋੜ ਨਹੀਂ, ਕੱਲਾ ਕੱਲਾ ਪੀਸ ਲੈ ਜਾਓ।
ਹੂੰ।
ਇਹ ਤੋਂ ਵੱਡਾ ਫਾਇਦਾ ਕਿਸੇ ਨੇ ਨਹੀਂ ਕਰਾਉਣਾ। ਆ ਲਾਈਨਿੰਗ ਪਈ ਆ, ਆਲ ਓਵਰ ਥਾਨ ਪਲੇਨ, ਠੀਕ ਹੈ ਨਾ, ਲਾਈਨਿੰਗ ਦੇ ਪੱਕੇ ਰੰਗ ਦੀ ਲਾਈਨਿੰਗ, ਪੱਚੀ ਰੁਪਏ ਮੀਟਰ ਦਾ ਆਂਗਾ।
ਜੀ।
ਬਾਬੇ ਦੇ ਵੀਰ ਸ਼ੁੱਕਰ ਸ਼ਨੀ ਦੇ ਐਤ ਚਾਰ ਦਿਨ ਬਹੁਤ ਵੱਡਾ ਫਾਇਦਾ ਵਿਆਹ ਸ਼ਾਦੀਆਂ ਵਾਲੇ ਵਾਸਤੇ, ਵੇਚਣ ਵਾਲੇ ਵਾਸਤੇ।
ਹੂੰ ਹੂੰ
ਨੰਬਰ ਨੌਂ ਅੱਠ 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 ਜ਼ੀਰੋ ਚਾਰ ਸੱਤ ਦੋ ਤਿੰਨ, ਬਾਬੇ ਦੀ ਹੱਟੀ। ਲੇਟ ਨਾ ਹੋ ਜਾਣਾ, ਸਵੇਰੇ ਨੌਂ ਤੋਂ ਲੈ ਕੇ ਸ਼ਾਮੀ ਸੱਤ ਵਜੇ ਤੱਕ ਤੁਹਾਡਾ ਕਰ ਰਿਹਾ ਇੰਤਜ਼ਾਰ। ਜਲਦੀ ਆ ਜਾਓ, ਜਲੰਧਰ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਬਾਬੇ ਦੀ ਹੱਟੀ ਤੇ। ਸਤਿ ਸ੍ਰੀ ਅਕਾਲ ਜੀ।
ਕੋਈ ਵੀ ਜਾਣ ਕੇ ਲੈਣੀ ਤੇ ਨੰਬਰ ਸਕਰੀਨ ਤੇ ਆ। ਬਾਬੇ ਦੀ ਹੱਟੀ, ਬੱਸ ਅੱਡੇ ਦੇ ਸਾਹਮਣੇ, ਜਲੰਧਰ ਸ਼ਹਿਰ।